ਸਵਈਆ। ਕਾਲ ਹੀ ਪਾਏ ਭਇਓ ਭਗਵਾਨ ਸੋ ਜਾਗਤ ਯਾ ਜਗ ਯਾ ਕੀ ਕਲਾ ਹੈ। ਕਾਲ ਸਮਾਂ ਪਾ ਕੇ ਹੀ ਭਗਵਾਨ ਵਿਸ਼ਨੂੰ ਹੋਇਆ, ਜਿਸ ਦੀ ਕਲਾ ਸ਼ਕਤੀ ਨਾਲ ਇਹ ਜਗਤ ਜਾਗ ਰਿਹਾ ਹੈ, ਗਤੀਮਾਨ ਹੈ। ਕਾਲ ਹੀ ਪਾਏ ਭਇਓ ਬ੍ਰਹਮਾ, ਸ਼ਿਵ ਕਾਲ ਹੀ ਪਾਏ ਭਇਓ ਜੁਗਿਆ ਹੈ। ਕਾਲ ਪਾ ਕੇ ਹੀ ਬ੍ਰਹਮਾ ਪ੍ਰਗਟ ਹੋਇਆ ਅਤੇ ਕਾਲ ਹੀ ਪਾ ਕੇ ਸ਼ਿਵ ਜੋਗੀ ਹੋਇਆ। ਕਾਲ ਹੀ ਪਾਏ ਸੁਰਾਸੁਰ ਗੰਧਰਵ ਜਛ ਭੁਜੰਗ ਤਿਸਾ ਬਿਦਿਸਾ ਹੈ। ਕਾਲ ਹੀ ਪਾ ਕੇ ਦੇਵਤੇ, ਦੈਂਤ, ਗੰਧਰਵ, ਯਕਸ਼, ਸੱਪ, ਦਿਸ਼ਾਵਾਂ ਅਤੇ ਵਿਦਿਸ਼ਾਵਾਂ ਹੋਂਦ ਵਿੱਚ ਆਈਆਂ। ਔਰ ਸੁਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਹੋਰ ਜੋ ਵਰਤਮਾਨ ਪਦਾਰਥ ਸੁਕਾਲ ਹਨ, ਉਹ ਸਾਰੇ ਕਾਲ ਦੇ ਵਸ ਵਿੱਚ ਹਨ। ਬਸ ਇੱਕੋ ਮਹਾਕਾਲ ਹੀ ਕਾਲ ਦੇ ਪ੍ਰਭਾਵ ਤੋਂ ਰਹਿਤ ਹੈ। ਭੁਯੰਗ ਪ੍ਰਿਆਤ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਨਮੋ ਦੇਵ ਦੇਵੰ ਨਮੋ ਖੜਗ ਧਾਰੰ। ਹੇ ਦੇਵਤਿਆਂ ਦੇ ਦੇਵਤੇ, ਤੈਨੂੰ ਨਮਸਕਾਰ ਹੈ। ਹੇ ਖੜਗਧਾਰੀ, ਤੈਨੂੰ ਨਮਸਕਾਰ ਹੈ। ਸਦਾ ਏਕ ਰੂਪੰ ਸਦਾ ਨਿਰਵਿਕਾਰੰ। ਤੂੰ ਸਦਾ ਇੱਕ ਰੂਪ ਵਿੱਚ ਰਹਿਣ ਵਾਲਾ ਅਤੇ ਵਿਕਾਰਾਂ ਤੋਂ ਰਹਿਤ ਹੈ। ਨਮੋ ਰਾਜਸੰ ਸਾਤਕੰ ਤਾਮਸਯੰ। ਹੇ ਰਜੋ, ਸਤੋ ਅਤੇ ਤਮੋ ਗੁਣਾਂ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਨਿਰਵਿਕਾਰੰ ਨਮੋ ਨਿਰਜੁਰਯੰ। ਹੇ ਵਿਕਾਰਾਂ ਤੋਂ ਰਹਿਤ, ਤੈਨੂੰ ਨਮਸਕਾਰ ਹੈ। ਹੇ ਰੋਗਾਂ ਤੋਂ ਰਹਿਤ, ਤੈਨੂੰ ਨਮਸਕਾਰ ਹੈ। ਰਸਾਵਲ ਛੰਦ। ਨਮੋ ਬਾਣ ਪਾਣੰ। ਹੇ ਹੱਥ ਵਿੱਚ ਬਾਣ ਧਾਰਨ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਨਿਰਭਿਆਨੰ। ਹੇ ਡਰ ਤੋਂ ਰਹਿਤ, ਤੈਨੂੰ ਨਮਸਕਾਰ ਹੈ। ਨਮੋ ਦੇਵ ਦੇਵੰ। ਹੇ ਦੇਵਤਿਆਂ ਦੇ ਦੇਵਤੇ, ਤੈਨੂੰ ਨਮਸਕਾਰ ਹੈ। ਭਵਾਨਯੰ ਭਵਯੰ। ਜਿਸ ਦੀ ਜਗਤ ਵਿੱਚ ਹੋਂਦ ਹੈ, ਉਸ ਨੂੰ ਨਮਸਕਾਰ ਹੈ। ਭੁਯੰਗ ਪ੍ਰਿਆਤ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਨਮੋ ਖੱਗ ਖੰਡੰ ਕਿਰਪਾਨੰ ਕਟਾਰੰ। ਹੇ ਤਲਵਾਰ, ਖੰਡੇ, ਕਿਰਪਾਨ ਅਤੇ ਕਟਾਰ ਦੇ ਸਰੂਪ ਵਾਲੇ, ਤੈਨੂੰ ਨਮਸਕਾਰ ਹੈ। ਸਦਾ ਏਕ ਰੂਪੰ ਸਦਾ ਨਿਰਵਿਕਾਰੰ। ਹੇ ਸਦਾ ਇੱਕ ਰੂਪ ਅਤੇ ਵਿਕਾਰਾਂ ਤੋਂ ਰਹਿਤ, ਤੈਨੂੰ ਨਮਸਕਾਰ ਹੈ। ਨਮੋ ਬਾਣ ਪਾਣਿਅੰ ਨਮੋ ਦੰਡ ਧਾਰਿਅੰ। ਹੇ ਹੱਥ ਵਿੱਚ ਬਾਣ ਧਾਰਨ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਹੇ ਦੰਡ ਸੋਟਾ ਧਾਰਨ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਜਿਨੈ ਚੌਦਹੂੰ ਲੋਕ ਜੋਤੰ ਬਿਥਾਰਿਯੰ।
ਜਿਸ ਨੇ 14 ਲੋਕਾਂ ਵਿੱਚ ਆਪਣੀ ਜੋਤ ਨੂੰ ਪਸਾਰਿਆ ਹੋਇਆ ਹੈ, ਉਸ ਨੂੰ ਨਮਸਕਾਰ ਹੈ। ਨਮਸਕਾਰਿਯੰ ਮੋਰ ਤੀਰੰ ਤੁਫੰਗੰ। ਹੇ ਤੀਰ ਅਤੇ ਬੰਦੂਕ ਸਰੂਪ, ਮੇਰੀ ਤੈਨੂੰ ਨਮਸਕਾਰ ਹੈ। ਨਮੋ ਖੱਡ ਅਦੰਗੰ ਅਭਯੰ ਅਭੰਗੰ। ਹੇ ਦਾਗ ਰਹਿਤ, ਭੈ ਰਹਿਤ, ਅਟੁੱਟ ਖੜਗ ਦੇ ਸਰੂਪ ਵਾਲੇ, ਤੈਨੂੰ ਨਮਸਕਾਰ ਹੈ। ਗਦਯੰ ਕ੍ਰਿਸ਼ਟਯੰ ਨਮੋ ਸਹਥਯੰ। ਹੇ ਵੱਡੀ ਗਦਾ ਅਤੇ ਸਹਿਤੀ ਦੇ ਸਰੂਪ ਵਾਲੇ, ਤੈਨੂੰ ਨਮਸਕਾਰ ਹੈ। ਜਿਨੈ ਤੁਲਿਯੰ ਬੀਰ ਬਿਓ ਨਾ ਬਿਯੰਗ। ਜਿਸ ਦੇ ਬਰਾਬਰ ਹੋਰ ਕੋਈ ਦੂਜਾ ਸੂਰਮਾ ਨਹੀਂ ਹੈ, ਉਸ ਨੂੰ ਨਮਸਕਾਰ ਹੈ। ਰਸਾਵਲ ਛੰਦ। ਨਮੋ ਚੱਕਰ ਪਾਣੰ। ਹੇ ਚੱਕਰ ਨੂੰ ਹੱਥ ਵਿੱਚ ਧਾਰਨ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਅਭੂਤਯੰ ਭਿਆਨੰ। ਹੇ ਤਤਵਾਂ ਤੋਂ ਬਿਨਾਂ ਹੋਂਦ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਉਗਰ ਦਾੜੰ। ਹੇ ਵੱਡੀਆਂ ਦਾੜ੍ਹਾਂ ਵਾਲੇ, ਤੈਨੂੰ ਨਮਸਕਾਰ ਹੈ। ਮਹਾਗ੍ਰਿਸ਼ਟ ਗਾਲੰ। ਤਿੱਖੀਆਂ ਅਤੇ ਮਜ਼ਬੂਤ ਦਾੜ੍ਹਾਂ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਤੀਰ ਤੋਪੰ। ਜਿਸ ਤੀਰਾਂ ਤੇ ਤੋਪਾਂ ਵਾਲੇ ਨੇ ਜਿਨੈ ਸਤਰ ਕੋਪੰ, ਵੈਰੀਆਂ ਨੂੰ ਮਾਰਿਆ ਹੈ, ਉਸ ਨੂੰ ਨਮਸਕਾਰ ਹੈ। ਨਮੋ ਤੋਪ ਪੱਟੰ। ਜਿਸ ਨੇ ਸਿੱਧੀ ਤਲਵਾਰ ਅਤੇ ਕਿਰਚ ਨਾਲ ਜਿਨੈ ਦੁਸ਼ਟ ਡਟੰ, ਦੁਸ਼ਟਾਂ ਨੂੰ ਡਾਟਿਆ ਹੈ, ਉਸ ਨੂੰ ਨਮਸਕਾਰ ਹੈ। ਜਿਤੇ ਸ਼ਸਤਰ ਨਾਵੰ। ਜਿਤਨੇ ਵੀ ਨਾਵਾਂ ਵਾਲੇ ਸ਼ਸਤਰ ਹਨ, ਨਮਸਕਾਰ ਤਾਵੰ, ਉਹਨਾਂ ਨੂੰ ਨਮਸਕਾਰ ਹੈ। ਜਿਤੇ ਅਸਤਰ ਭੇਯੰ। ਜਿਤਨੇ ਵੀ ਅਸਤਰ ਹਨ, ਨਮਸਕਾਰ ਤੇਯੰ, ਉਹਨਾਂ ਨੂੰ ਨਮਸਕਾਰ ਹੈ। ਸਵਈਆ। ਮਿਹਰ ਕਰੋ ਤ੍ਰਿਣ ਤੇ ਮੋਹਿ ਜਾਹੇ ਗਰੀਬ ਨਿਵਾਜ ਨਾ ਦੂਸਰ ਤੋਸੋ। ਮੇਰੇ ਵਰਗੇ ਤਿਣਕੇ ਨੂੰ ਸੁਮੇਰ ਪਰਬਤ ਬਣਾਉਣ ਵਾਲੇ ਗਰੀਬ ਨਿਵਾਜ, ਤੇਰੇ ਵਰਗਾ ਹੋਰ ਕੋਈ ਦੂਜਾ ਨਹੀਂ ਹੈ। ਭੂਲ ਛਿਮੋ ਹਮਰੀ ਪ੍ਰਭ ਆਪਨ ਭੂਲਨ ਹਾਰ ਕਹੂੰ ਕੋਊ ਮੋਸੋ। ਹੇ ਪ੍ਰਭੂ, ਆਪ ਮੇਰੀ ਭੁੱਲ ਬਖਸ਼ ਦਿਓ, ਕਿਉਂਕਿ ਮੇਰੇ ਵਰਗਾ ਹੋਰ ਕੋਈ ਭੁੱਲਣਹਾਰ ਨਹੀਂ ਹੈ। ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖੀਅਤ ਦਰਬ ਭਰੋਸੋ। ਜਿਨ੍ਹਾਂ ਨੇ ਤੇਰੀ ਸੇਵਾ ਕੀਤੀ ਹੈ, ਉਹਨਾਂ ਸਾਰਿਆਂ ਦੇ ਘਰ ਦੌਲਤ ਨਾਲ ਭਰੇ ਹੋਏ ਦਿਸਦੇ ਹਨ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਭੁਜਾਨ ਕੋ ਭਾਰੀ ਭਰੋਸੋ। ਇਸ ਕਲਯੁਗ ਵਿੱਚ ਮੈਨੂੰ ਮਹਾਕਾਲ ਦੀ ਕਿਰਪਾਨ ਅਤੇ ਭਾਰੀਆਂ ਭੁਜਾਵਾਂ ਦਾ ਵੱਡਾ ਭਰੋਸਾ ਹੈ।
ਸੁੰਭ ਨਿਸੁੰਭ ਸੇ ਕੋਟ ਨਿਸਾਚਰ ਜਾਹੇ ਛਿਨੇਕ ਬਿਖੈ ਹਨ ਡਾਰੇ। ਜਿਸ ਨੇ ਸ਼ੁੰਭ ਨਿਸ਼ੁੰਭ ਵਰਗੇ ਕਰੋੜਾਂ ਰਾਕਸ਼ ਛਿਨ ਭਰ ਵਿੱਚ ਨਸ਼ਟ ਕਰ ਦਿੱਤੇ ਹਨ। ਧੂਮਰ ਲੋਚਨ ਚੰਡ ਓ ਮੁੰਡ ਸੇ ਮਾਹਕ ਸੇ ਪਲ ਬੀਚ ਨਿਵਾਰੇ। ਧੂਮਰ ਲੋਚਨ, ਚੰਡ ਮੁੰਡ ਅਤੇ ਮਹਿਖਾਸੁਰ ਵਰਗੇ ਦੈਂਤ ਪਲ ਵਿੱਚ ਹੀ ਖਤਮ ਕਰ ਦਿੱਤੇ ਹਨ। ਝਾਮਰ ਸੇ ਰਣ ਝਿੱਛਰ ਸੇ ਰਕਤੀਛਰ ਸੇ ਝਟ ਦੈ ਝਝਕਾਰੇ। ਝਾਮਰ, ਝਿੱਛਰ, ਲਾਲ ਅੱਖਾਂ ਵਾਲੇ ਦੈਂਤ ਯੁੱਧ ਭੂਮੀ ਵਿੱਚ ਜਲਦੀ ਹੀ ਝਾੜ ਸੁੱਟੇ ਹਨ। ਐਸੇ ਸੁ ਸਾਹਿਬ ਪਾਏ ਕਹਾ ਪਰਵਾਹ ਰਹੀ ਇਹ ਦਾਸ ਤਿਹਾਰੇ। ਅਜਿਹੇ ਮਾਲਕ ਨੂੰ ਪ੍ਰਾਪਤ ਕਰਕੇ ਤੁਹਾਡੇ ਇਸ ਦਾਸ ਨੂੰ ਕਾਹਦੀ ਪਰਵਾਹ ਰਹੀ ਹੈ? ਮੁੰਡੋ ਸੇ ਮਧ ਕੀਟਪ ਸੇ ਮੋਰ ਸੇ ਅਗ ਸੇ ਜਿਨ ਕੋਟ ਦਲੇ ਹੈ। ਮੁੰਡ ਵਰਗੇ, ਮਧੂ ਕੈਟਭ ਜਿਹੇ, ਮੋਰ ਅਤੇ ਅੱਗ ਵਰਗੇ ਕਰੋੜਾਂ ਦੈਂਤ ਜਿਸ ਨੇ ਮਾਰ ਦਿੱਤੇ ਹਨ। ਓਟ ਕਰੀ ਕਬਹੂ ਨਾ ਜਿਨੈ ਰਨ ਚੋਟ ਪਰੀ ਪਗ ਦ્વੈ ਨਾ ਟਲੇ ਹੈ। ਜਿਸ ਨੇ ਯੁੱਧ ਵਿੱਚ ਕਦੀ ਵੈਰੀ ਦੇ ਪ੍ਰਹਾਰ ਤੋਂ ਬਚਣ ਲਈ ਓਟ ਨਹੀਂ ਲਈ ਅਤੇ ਜੋ ਸ਼ਸਤਰ ਦੀ ਚੋਟ ਲੱਗਣ ਤੇ ਯੁੱਧ ਵਿੱਚ ਦੋ ਕਦਮ ਵੀ ਹਿੱਲਣ ਵਾਲਾ ਨਹੀਂ ਹੈ। ਸਿੰਧ ਬਿਖੈ ਜੇ ਨਾ ਬੂਡੇ ਨਿਸਾਚਰ ਪਾਵਕ ਬਾਨ ਬਹੇ ਨਾ ਜਲੇ ਹੈ। ਜੋ ਦੈਤ ਸਮੁੰਦਰ ਵਿੱਚ ਡੁੱਬ ਨਹੀਂ ਸਕੇ ਅਤੇ ਅਗਨ ਬਾਣ ਚਲਾਨ ਤੇ ਵੀ ਸੜ ਨਹੀਂ ਸਕੇ। ਤੇ ਅਸ ਤੋਰ ਵਿਬੋਕ ਅਲੋਕ ਸੋ ਲਾਜ ਕੋ ਛਾੜ ਕੈ ਭਾਜ ਚਲੇ ਹੈ। ਉਹ ਵੀ ਤੇਰੀ ਅਲੌਕਿਕ ਤਲਵਾਰ ਨੂੰ ਵੇਖ ਕੇ ਲੱਜਾ ਨੂੰ ਤਿਆਗ ਕੇ ਭੱਜ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।